ਜੀਤ ਸਿੰਘ ਸਾਹਿਬ ਜੀ ਜੋ ਕੱਲ ਧਰਨਾ ਦਿੱਤਾ ਜਾ ਰਿਹਾ ਉਹ ਸਬੰਧ ਵਿੱਚ ਮੈਂ ਹਮੂਚਾ ਜਨਾਬ ਸੁਰਦੇਵ ਅਕਾਲੀ ਵਰਕਰਾਂ ਨੂੰ ਪੁੱਛਦਾ ਹਾਂ ਕਿ ਇਹ ਪਹਿਲਾ ਧਰਨਾਵਾ ਜਿਹੜਾ ਜਿਹੜਾ ਬਾਬਾ ਅਨੰਦ ਵਿੱਚ ਜ਼ਬਰ ਦੇ ਖਿਲਾਫ ਜਿਹੜਾ ਲੜਕਾ ਜਾ ਰਿਹਾ ਹੈ ਬੜੀ ਅਫਸੋਸ ਦੀ ਗੱਲ ਹੈ ਕਿ ਇੱਕ ਪੋਲੀਟੀਕਲ ਬੰਦੇ ਨੇ ਸਾਡਾ ਲੀਡਰ ਲਗਾਤਾਰ ਸਪੈਨਸ ਬਣਨ ਵਾਲਾ ਫੱਕੂ ਦਿਵਾਵਾਲਾ ਜਿਹੜਾ ਵਾ ਉਹ ਜੈਕਸਟਰਾਂ ਤੋਂ ਮਰਵਾਤਾ ਵਾ ਉਹ ਕੈਂਸਟਰਾਂ ਨੇ ਇੱਕ ਇਹ ਵਾ ਆਪਣੀ ਬਾਈਟ ਦੇ ਵਿੱਚ ਕਿ ਸਾਡੇ ਕੋਲ ਇਹਨੇ ਮਰਵਾਇਆ ਅਸੀਂ ਉਸ ਰੋਸ ਵਿੱਚ ਸਰਕਾਰ ਤੇ ਦਬਾਅ ਪਾਉਣ ਲਈ ਕੱਲੇ ਧਰਨਾ ਜਿਹੜਾ ਵਾ ਮਹਾਰਾਜਾ ਦੀਪ ਸਿੰਘ ਤੋਂ ਕੰਪਲੈਟ ਬਣ ਜਾ ਰਿਹਾ ਵਾ ਤੇ ਮੈਂ ਸਰਗਰਮ ਵਰਕਰਾਂ ਨੂੰ ਯਕੀਨ ਕਰਨਾ ਜੋ ਸਾਰੇ ਇਸ ਭੱਜ ਦੇ ਸ਼ਾਮਲ ਹੋਣ ਤਾਂ ਕਿ ਇਹ ਜ਼ਬਰ ਦੇ ਖਿਲਾਫ ਤੇ ਜ਼ੁਲਮ ਦੇ ਖਿਲਾਫ ਵੀ ਆਪਣੀ ਆਵਾਜ਼ ਨੂੰ ਬਲੰਦ ਕਰ ਸਕੀ ਪਿਛਲੇ ਜਿੰਨੀ ਤੁਹਾਡੇ ਵਰਕਰਾਂ ਤੇ ਵੀ ਇਹ ਗੋਲੀ ਚੱਲੀ ਹੈ ਬਹੁਤ ਦੁੱਖਦਾਈ ਇਹ ਜੰਗਲ ਦਾ ਰਾਜ ਹੈ ਸਾਡਾ ਇੱਕ ਯੂਥ ਦਾ ਲੀਡਰ ਹੈ ਸੇਮਰ ਆਪਣੀ ਬੈਰੋਕ ਦੇ ਦਾ ਉਹਨੂੰ ਪਹਿਲਾਂ ਥ੍ਰੈਟ ਆਰਗੀਆਂ ਸੀ ਉਨੇ ਥਾਣੇ ਨੂੰ ਪੁਲਿਸ ਨੂੰ ਦੱਸਿਆ ਵੀ ਇਹ ਦੋ ਤਿੰਨ ਦਿਨ ਪਹਿਲਾਂ ਉਹਦੇ ਘਰ ਤੇ ਰਾਤ ਗੋਲੀਆਂ ਚਲਾਗੇ ਨੇ ਮੈਂ ਸਮਝਦਾ ਕਿ ਪੁਲਿਸ ਨੂੰ ਪਹਿਲਾਂ ਹੀ ਚਕੰਨੀਆਂ ਕੀਤਾ ਹੋਇਆ ਸੀ ਤੇ ਜਿੰਨਾਂ ਵਾਰਦਾਤਾਂ ਰੋਕਣ ਲਈ ਪੁਲਿਸ ਨੂੰ ਹਰ ਤਰ੍ਹਾਂ ਦੇ ਪ੍ਰਬੰਧ ਕਰਨੇ ਚਾਹੀਦੇ ਨੇ ਜਿਹੜੀਆਂ ਦੇ ਕਮੀਆਂ ਆਈਆਂ ਨੇ ਤੇ ਇੱਕ ਰਾਮਨਾ ਸੁਪਤੇ ਪਏ ਬੰਦੇ ਦੇ ਉੱਤੇ ਲਾਅਰਿਟ ਕਿਦਾਂ ਦੇਖਦੇ ਕੋਲ ਲਾਅਨ ਆਰਡਰ ਜਿਹੜਾ ਵਾ ਉਹ ਜੰਗਲ ਦਾ ਰਾਜ ਕੋਣ ਆਵਾ ਜਿੱਦੇ ਕੋ ਮਰਜ਼ੀ ਫਰੋਤੀ ਮੁੰਦੀ ਜਾਂਦੇ ਨੇ ਜਿੱਦੇ ਘਰ ਮਰਜ਼ੀ ਗੋਲੀਆਂ ਚਲਾਈਆਂ ਜਾਂਦੀਆਂ ਨੇ ਪਿੱਛੇ 라ਵਣ ਵੀ ਹੱਤ ਲਾਈਆਂ ਪਈਆਂ ਔਰ ਮੈਂ ਇਹ ਸਮਝਦਾ ਕਿ ਇਹ ਸਰਕਾਰਾਂ ਦਾ ਸਭ ਤੋਂ ਮੁੱਖ ਮੰਗ ਜਿਹੜੀ ਇਹ ਲੋਕਾਂ ਦੀ ਉਹ ਅਮਨ ਸ਼ਾਂਤੀ ਦਾ ਰਾਜ ਆ ਡਵੈਲਪਮੈਂਟ ਬਾਅਦ ਵਿੱਚ ਆ ਆਰਥਿਕ ਤੌਰ ਤੇ ਕੰਮ ਜਿਹੜੇ ਮਜ਼ਬੂਤ ਕਰਨੇ ਬਾਅਦ ਵਿੱਚ ਹੈ ਸਭ ਤੋਂ ਪਹਿਲਾਂ ਅੰਮ੍ਰਿਤ ਸ਼ਾਂਤੀ ਹੈ ਜਿਹੜੀ ਸਰਕਾਰ ਅਮਨ ਸ਼ਾਂਤੀ ਕਾਇਮ ਨਹੀਂ ਰੱਖ ਸਕਦੀ ਉਹ ਸਰਕਾਰ ਨੂੰ ਆਪਣੇ ਸਰਕਾਰ ਦੇ ਆਉਧੇ ਤੇ ਰਹਿਣ ਦਾ ਕੋਈ ਹੱਕ ਨਹੀਂ ਧਰਨੇ ਦਾ ਟਾਈਮ ਕਿੰਨੇ ਵਜੇ ਹੈ ਜੀ ਫੇਰ ਤੋਂ ਧਰਨੇ ਦਾ ਟਾਈਮ ਜਿਹੜਾ ਉਹ 10 ਵਜੇ ਦਾ ਹੈ ਲਾਈਟ ਚੱਲੇਗਾ ਆਪਣੇ ਪੀਟੀਸੀ ਤੇ ਉਹ 10 ਵਜੇ ਮੈਂ ਬਕਰਾਂ ਨੂੰ ਕਿਹਾ 10:30 ਵਜੇ ਆਜਾ Merci.